ਤੇ ਗੁਰੂ ਨਾਨਕ ਸਾਹਿਬ ਇਸ ਸ਼ਬਦ ਵਿੱਚ ਸਮਝਾਉਂਦੇ ਨੇ ਜੋਗੀਆਂ ਨੂੰ ਕਿ ਜਦ ਮੈਂ ਉਸ ਪਾਰਬ੍ਰਹਮ ਪਰਮੇਸ਼ਵਰ ਦੀ ਅਸੀਮਤਾ ਦੇ ਦੀਦਾਰ ਅੰਦਰ ਕਰਦਾ, ਫਿਰ ਮੈਨੂੰ ਦੁਚਿੱਤਾ ਕੁਝ ਵੀ ਨਹੀਂ ਦਿਸਦਾ, ਸਭ ਕੁਝ ਇੱਕ ਦਿਸਦਾ ਹੈ। ਜਿਸ ਤਰ੍ਹਾਂ ਇੱਕ ਚੰਗਾ ਹੈ, ਇੱਕ ਮਾੜਾ ਹੈ, ਜਾਂ ਇੱਕ ਰੱਬ ਹੈ, ਇੱਕ ਸ਼ੈਤਾਨ ਹੈ। ਮਹਾਰਾਜ ਕਹਿੰਦੇ ਮੈਨੂੰ ਦੋ ਨਹੀਂ ਦਿਸਦਾ, ਇੱਕ ਹਨੇਰਾ ਹੈ, ਇੱਕ ਚਾਨਣ, ਜਾਂ ਸੂਰਜ ਜਾਂ ਚੰਦਰਮਾ ਜਾਂ ਅਸਮਾਨ ਜਾਂ ਜ਼ਮੀਨ। ਮੈਨੂੰ ਇਉਂ ਪ੍ਰਤੀਤ ਹੁੰਦਾ ਸਭ ਦੇ ਵਿੱਚ ਇੱਕੋ ਹੀ ਵਰਤ ਰਿਹਾ। ਔਰ ਇਸ ਬਚਨ ਨੂੰ ਸਤਿਗੁਰ ਜੀ ਨੇ ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ ਬੜੇ ਸਾਰੇ ਬੇਅੰਤ ਸ਼ਬਦਾਂ ਦੇ ਵਿੱਚ ਦੱਸਿਆ। ਦਿਨ ਰਵ ਚੱਲੈ ਨਿਸ ਸੱਸ ਚੱਲੈ, ਇਹ ਦੱਸਿਆ। ਤਾਰਿਕਾ ਲੱਖ ਪਲੋਏ, ਇਹ ਸਭ ਕੁਝ ਜਾਣ ਵਾਲਾ ਹੈ। ਮੁਕਾਮ ਉਹੀ ਏਕ ਹੈ ਤੇ ਮੈਨੂੰ ਉਹਨਾਂ ਸਾਰਿਆਂ ਵਿੱਚੋਂ ਉਹ ਦਿਸਦਾ ਬਣਾਉਣ ਵਾਲਾ ਉਹ ਵਾਹਿਗੁਰੂ ਹੈ। ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ, ਦਾਤਾ ਕਰਤਾ ਆਪ ਤੂੰ। ਇਥੋਂ ਇੱਕ ਦੀ ਹੀ ਪਰਿਭਾਸ਼ਾ ਹੁੰਦੀ ਹੈ, ਦਾਤਾ ਵੀ ਆਪ ਹੈ ਤੇ ਕਰਤਾ ਵੀ ਆਪ ਹੈ, ਬਣਾਉਣ ਵਾਲਾ ਵੀ, ਫਨਾ ਕਰਨ ਵਾਲਾ ਵੀ, ਬਣਾਏ ਹੋਏ ਦੇ ਵਿੱਚ ਵਰਤਣ ਵਾਲਾ ਵੀ। ਜੇ ਬਣਾਏ ਹੋਏ ਦੇ ਵਿੱਚ ਵਰਤਦਾ ਨਹੀਂ ਫਿਰ ਉਹ ਦੂਸਰਾ ਹੋ ਸਕਦਾ ਸੀ, ਪਰ ਬਣਾਏ ਹੋਏ ਦੇ ਵਿੱਚ ਵੀ ਆਪ ਹੈ, ਫਿਰ ਇੱਕੋ ਹੀ ਹੈ। ਦੂਜੀ ਮਾਇਆ ਜਗਤ ਚਿਤਵਾਸ, ਜਦ ਮਨੁੱਖ ਨੂੰ ਰੱਬ ਤੇ ਮਾਇਆ ਵੱਖ-ਵੱਖ ਦਿਸਦੀ ਹੈ, ਫਿਰ ਉਹਦੇ ਲਈ ਸਿਮਰਨ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਜਦ ਉਹ ਜਦ ਉਹਦੇ ਲਈ ਗ੍ਰਿਹਸਤ ਤੇ ਪ੍ਰਭੂ ਦਾ ਸਿਮਰਨ ਵੱਖ-ਵੱਖ ਲੱਗਦਾ ਹੈ, ਉਹਦੇ ਲਈ ਸਿਮਰਨ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇੱਕ ਕਿਰਤੀ ਲਈ ਕਾਰੋਬਾਰ, ਪ੍ਰਭੂ ਦੀ ਕੀਰਤੀ ਜਦ ਇਹ ਵੱਖ-ਵੱਖ ਦਿਸਦੀ ਹੈ ਤੇ ਸਿਮਰਨ ਕਰਨਾ ਨਾਮੁਮਕਿਨ ਹੋ ਜਾਂਦਾ ਹੈ। ਜਦ ਸਭ ਕੁਝ ਇੱਕੋ ਹੀ ਵਰਤ ਰਿਹਾ ਤੇ ਫਿਰ ਇਹ ਦੋ ਕਿਉਂ ਨੇ? ਕਿਰਤ ਦੇ ਵਿੱਚ ਕੀਰਤੀ ਕਰੀਏ, ਕਾਰੋਬਾਰ ਦੇ ਵਿੱਚ ਪ੍ਰਭੂ ਪਾਰਬ੍ਰਹਮ ਪਰਮੇਸ਼ਵਰ ਦੀ ਕਾਰ ਵੀ ਕਰੀਏ, ਨਮਸਕਾਰ ਵੀ ਕਰੀਏ, ਉਹਨੂੰ ਚੇਤੇ ਵੀ ਰੱਖੀਏ। ਦੂਜੀ ਮਾਇਆ ਜਗਤ ਚਿਤਵਾਸ, ਜਦ ਇੱਕ ਵਾਹਿਗੁਰੂ ਵਿਸਰ ਕੇ ਦੂਸਰਾ ਆ ਜਾਂਦਾ ਹੈ ਤੇ ਦੂਸਰਾ ਸਭ ਕੁਝ ਦੂਜਾ ਹੀ ਹੈ। ਇਹ ਮਾਇਆ ਜਿਤ ਹਰ ਵੀਸਰੈ ਮੋਹ ਉਪਜੈ ਪਾਉ ਦੂਜਾ ਲਾਇਆ। ਤੇ ਦੂਜਾ ਕਦ ਆਇਆ? ਜਦ ਵਾਹਿਗੁਰੂ ਵਿਸਰ ਗਿਆ। ਸਾਰੇ ਜਗਤ ਨੂੰ ਵਾਹਿਗੁਰੂ ਵਿਸਰਿਆ, ਇਸ ਕਰਕੇ ਇਹ ਸਾਰੇ ਦੁੱਖ ਹਿਰਦੇ ਵਿੱਚ ਵਸੇ ਨੇ। ਸੁੱਖਾਂ ਦੀ ਭੁੱਖ ਹਿਰਦੇ ਵਿੱਚ ਵਸੀ ਹੈ, ਤ੍ਰਿਸ਼ਨਾ ਹਿਰਦੇ ਵਿੱਚ ਵਸੀ ਹੈ। ਸਤਿਗੁਰ ਜੀ ਕੋਲੋਂ ਅੱਜ ਇਸ ਸ਼ਬਦ ਵਿੱਚ ਬੜੀ ਪਿਆਰੀ ਗੱਲ ਹੈ, ਚਲੋ ਥੋੜ੍ਹਾ ਜਿਹਾ ਇਸ਼ਾਰਾ ਕਰ ਦਿੰਦੇ ਹਾਂ। ਅਸੀਂ ਗੁਰੂ ਕੋਲ ਸਭ ਕੁਝ ਮੰਗਣ ਆਉਂਦੇ ਹਾਂ ਕਿ ਸਤਿਗੁਰ ਜੀ ਤੁਸੀਂ ਸਭ ਕੁਝ ਦਿਓ, ਧਨ ਦਿਓ, ਦੌਲਤ ਦਿਓ, ਘਰ ਦਿਓ, ਸਵਾਰੀਆਂ ਦਿਓ, ਸੋਹਣਾ ਸਾਨੂੰ ਸੁੱਖ ਸਾਧਨ ਦਿਓ, ਪੁੱਤਰ ਧੀਆਂ ਦਿਓ।
ਪਰ ਸਤਿਗੁਰੂ ਜੀ ਤੋਂ ਇੱਕ ਚੀਜ਼ ਜ਼ਰੂਰ ਮੰਗੀਏ ਜਿਹਦੇ ਵਾਸਤੇ ਸਤਿਗੁਰੂ ਨੇ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ। ਜਿਹੜਾ ਇਹ ਲੰਗਰ ਹੈ ਗੁਰ ਸ਼ਬਦ ਦਾ, ਜਿਹਨੂੰ ਮਿਲਿਆ ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਭੂਤਨਾ ਵੀ ਆਖਿਆ ਤੇ ਮਹਾਰਾਜ ਜੀ ਫਿਰ ਵੀ ਅਡੋਲ ਰਹੇ, ਕੋਈ ਬੇਤਾਲਾ ਵੀ ਆਖਦਾ ਤੇ ਅਡੋਲ ਰਹੇ। ਉਹ ਮੰਗੀਏ ਜੋ delhi ਦੀ ਧਰਤੀ ਤੇ ਵਰਤਿਆ। ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ, ਦੁਫਾੜ ਹੋ ਰਿਹਾ ਸਰੀਰ, ਪਰ ਉਹ ਦਾਤ ਅੰਦਰ ਵਸੀ ਹੋਈ ਹੈ ਕਿ ਅਡੋਲ ਖੜੇ ਨੇ। ਦੇਗਾਂ ਦੇ ਵਿੱਚ ਉਬਾਲ ਦਿੱਤਾ, ਰੂੰ ਵਿੱਚ ਸਾੜ ਦਿੱਤਾ, ਬਸ ਸਾਹਮਣੇ ਗੁਰੂ ਹੈ। ਤੇ ਇਹਦਾ ਮਤਲਬ ਉਹਨਾਂ ਸਿੱਖਾਂ ਦੇ ਵਿੱਚ ਕੋਈ ਦਾਤ ਹੈਗੀ ਸੀ ਜੋ ਗੁਰੂ ਤੋਂ ਉਹਨਾਂ ਨੇ ਮੰਗ ਲਈ ਸੀ, ਜੋ ਉਹਨਾਂ ਨੂੰ ਪ੍ਰਾਪਤ ਹੋ ਗਈ ਸੀ। ਤੇ ਜੇ ਉਹਨਾਂ ਨੇ ਇਹੀ ਕਿਹਾ ਕਿ ਆਰਿਆ ਪਿਆਰਾ ਲਗਤ ਹੈ ਕਾਰਾ ਕਰੋ ਬਣਾਏ, ਸਿਰ ਜਾਵੇ ਤਾਂ ਜਾਵੇ ਮੇਰਾ sikhi ਸਿਦਕ ਨਾ ਜਾਏ। ਅੱਜ ਦੇ ਸ਼ਬਦ ਵਿੱਚ ਉਹ ਇੱਕ ਦੀ ਗੱਲ ਹੈ। ਕਿਸੇ ਵਿਰਲੇ ਨੇ ਇਹ ਦਾਤ ਮੰਗੀ ਹੈ ਜਿਹੜਾ ਜਿਹੜੀ ਅਡੋਲਤਾ ਦੀ ਦਾਤ ਹੈ, ਜਿਹਦੇ ਜਿਹਦੇ ਵਾਸਤੇ ਦੂਸਰਾ ਹੈ ਹੀ ਨਹੀਂ। ਕੋਈ ਮੰਦਾ ਵੀ ਕਰ ਰਿਹਾ ਤਾਂ ਵੀ ਅਡੋਲ ਹੋ ਗਿਆ ਮਨ, ਕੋਈ ਚੰਗਾ ਕਰ ਰਿਹਾ ਤਾਂ ਵੀ ਮਨ ਅਡੋਲ। ਅੱਛਾ, ਚੰਗੇ ਦੇ ਵਿੱਚ ਉਸਤਤ ਲੈਂਦਿਆਂ ਮਨ ਦੇ ਅੰਦਰ ਅਹੰਕਾਰ ਨਹੀਂ ਆਉਂਦਾ। ਇਹ ਵਾਲੀ ਅਵਸਥਾ ਹੈ। ਜੇ ਇਹ ਵਾਹਿਗੁਰੂ ਹੈ ਤੇ ਅਵਸਥਾ ਹੈ, ਜੇ ਇਹ ਵਾਹਿਗੁਰੂ ਵਿਸਰ ਗਿਆ, ਦੂਜੀ ਮਾਇਆ ਜਗਤ ਚਿਤਵਾਸ ਕੰਚਨ ਨਾਰੀ ਮਹਿ ਜੀਉ ਲੁਬਤ ਹੈ ਮੋਹ ਮੀਠਾ ਮਾਇਆ, ਘਰ ਮੰਦਰ ਘੋੜੇ ਖੁਸ਼ੀ ਮਨ ਅਨ ਰਸ ਲਾਇਆ। ਵਾਹਿਗੁਰੂ ਨਹੀਂ ਹੈ। ਮਤ ਦੇਖ ਭੂਲਾਂ ਵੀਸਰੈ, ਪਹਿਲਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਦਾ। ਤੇਰਾ ਚਿੱਤ ਨਾ ਆਵੈ ਨਾਉ ਹਰ ਬਿਨ ਜੀਉ ਜਲ ਬਲ ਜਾਓ। ਵਾਹਿਗੁਰੂ ਨਹੀਂ ਹੈ ਤੇ ਮਾਇਆ ਦੀ ਅੱਗ ਹੈ। ਕਾਮ ਕ੍ਰੋਧ ਅਹੰਕਾਰ ਵਿਨਾਸ਼। ਜੇ ਵਾਹਿਗੁਰੂ ਨਹੀਂ ਹੈ, ਕਿਸੇ ਨੇ ਕੋਈ ਚੀਜ਼ ਦੀ ਪ੍ਰਾਪਤੀ ਕਰ ਲਈ, ਉਹਨੂੰ ਵੇਖ ਕੇ ਅੰਦਰ ਅੱਗ ਬਲ ਜਾਏਗੀ, ਇਹ ਚੀਜ਼ ਮੇਰੇ ਕੋਲ ਕਿਉਂ ਨਹੀਂ ਹੈ। ਕਾਮਨਾ ਦੀ ਅੱਗ ਹੈ। ਫਿਰ ਉਹ ਕਾਮਨਾ ਪੂਰੀ ਨਹੀਂ ਹੋਈ, ਕ੍ਰੋਧ ਪੈਦਾ ਹੋਏਗਾ ਤੇ ਉਸ ਕ੍ਰੋਧ ਦੇ ਵਿੱਚ ਬੰਦਾ ਦੂਸਰੇ ਨੂੰ ਨਿੰਦੇਗਾ ਜਿਹਦੇ ਕੋਲ ਮੇਰੇ ਤੋਂ ਵੱਧ ਹੈ, ਤੇ ਉਸ ਅਵਸਥਾ ਦੇ ਵਿੱਚ ਅਹੰਕਾਰ ਆਪਣਾ ਉੱਚਾ ਕਰੇਗਾ, ਨਿੰਦਾ ਪੈਦਾ ਹੋਏਗੀ, ਈਰਖਾ ਪੈਦਾ ਹੋਏਗੀ। ਮਹਾਰਾਜ ਕਹਿੰਦੇ ਜਦ ਵਾਹਿਗੁਰੂ ਆ ਗਿਆ ਤੇ ਅਡੋਲਤਾ ਆ ਜਾਏਗੀ। ਯਤਨ ਕਰੇਗਾ ਗੁਰੂ ਕਾ ਸਿੱਖ, ਮਸ਼ੱਕਤ ਕਰੇਗਾ, ਪਰ ਦਸਾਂ ਨੌਆਂ ਦੀ ਕਿਰਤ ਦੇ ਵਿੱਚ ਉਹ ਪ੍ਰਭੂ ਦਾ ਸਿਮਰਨ ਵੀ ਕਰੇਗਾ। ਯਾਦ ਰੱਖਿਓ, ਗਰੀਬੀ ਦਲਿੱਦਰਤਾ ਉੱਥੇ ਹੈ ਜਿੱਥੇ ਮਸ਼ੱਕਤ ਨਹੀਂ ਹੈ। ਜਿੱਥੇ ਮਸ਼ੱਕਤ ਹੈ, ਮਿਹਨਤ ਹੈ, ਹੌਲੀ ਹੌਲੀ ਗਰੀਬੀ, ਗੁਰਬਤ, ਦਲਿੱਦਰਤਾ ਸਭ ਨਾਸ਼ ਹੋ ਜਾਂਦੀ ਹੈ। ਇਸ ਸ਼ਬਦ ਦੇ ਵਿੱਚ ਸਾਰੀ ਅਵਸਥਾ, ਸਾਰਾ ਕੁਝ ਪਾਤਿਆ। ਜੇ ਵਾਹਿਗੁਰੂ ਦਾ ਸਿਮਰਨ ਨਹੀਂ ਹੈ, ਫਿਰ ਕਾਮ ਕ੍ਰੋਧ ਤੇ ਅਹੰਕਾਰ ਜੀਵਨ ਨੂੰ ਵਿਨਾਸ਼ ਕਰਕੇ ਰੱਖ ਦੇਗਾ ਜੀ।
ਦੂਜਾ ਕੌਣ ਕਹਾ ਨਹੀਂ ਕੋਈ, ਸਭ ਮੈਂ ਏਕ ਨਿਰੰਜਨ ਸੋਈ। ਰਹਾਉ।
ਨਾ ਦੇਵ ਦਾਨਵਾ ਨਰਾ ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੂਈ ਏਕ ਤੂਈ। ਇੱਕੋ ਹੀ ਹੈ, ਮੈਨੂੰ ਕੋਈ ਦੂਸਰਾ ਦਿਸਦਾ ਹੀ ਨਹੀਂ।
ਇੱਕੋ ਹੀ ਹੈ। ਦੂਜਾ ਕੌਣ ਕਹਾ, ਮੈਂ ਕੌਣ ਆਖਾਂ ਕਿ ਦੂਸਰਾ ਹੈ, ਦੂਜਾ ਕੌਣ ਕਹਾਂ, ਨਹੀਂ ਹੈ, ਮੈਂ ਕਹਿ ਹੀ ਨਹੀਂ ਸਕਦਾ, ਨਹੀਂ ਕੋਈ ਮੇਰੇ ਵਾਸਤੇ ਕੋਈ ਦੂਸਰਾ ਦਿਸ ਹੀ ਨਹੀਂ ਰਿਹਾ। ਸਭ ਮਹਿ ਏਕ ਨਿਰੰਜਨ ਸੋਈ, ਸਭ ਦੇ ਵਿੱਚ ਇੱਕ ਨਿਰੰਜਨ ਵਾਹਿਗੁਰੂ, ਮਾੜੇ ਕਰਨ ਵਾਲੇ ਦੇ ਵਿੱਚ ਵੀ ਉਹ ਹੈ ਤੇ ਚੰਗੇ ਕਰਨ ਵਾਲੇ ਵਿੱਚ ਵੀ ਉਹ ਹੈ, ਨਿੰਦਾ ਵਿੱਚ ਵੀ ਉਹ ਹੈ ਤੇ ਉਸਤਤ ਵਿੱਚ ਵੀ ਉਹ ਹੈ, ਸਭ ਦੇ ਵਿੱਚ ਹੈ। ਤਾਈਓ ਭਗਤਾਂ ਨੇ ਇਸ ਗੱਲ ਨੂੰ ਪੂਰਨ ਰੂਪ 'ਚ ਕਮਾ ਕੇ ਆਖਿਆ, ਮੈਂ ਬਉਰੀ ਮੇਰਾ ਰਾਮ ਪਧਾਰ, ਰਚ ਰਚ ਤਾਕੋ ਕਰੂੰ ਸ਼ਿੰਗਾਰ। ਹੁਣ ਇੱਕੋ ਹੀ ਹੈ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਕ, ਤਨ ਮਨ ਰਾਮ ਪਿਆਰੇ ਜੋਗ। ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਇੱਕ ਹੋ ਗਿਆ, ਹੁਣ ਗੱਲ ਹੀ ਖਤਮ ਹੋ ਗਈ, ਕ੍ਰੋਧ ਵਾਲੀ ਗੱਲ ਹੀ। ਅਗਲਾ ਬੰਦਾ ਕ੍ਰੋਧ ਵਿੱਚ ਚੜ੍ਹ ਕੇ ਆ ਰਿਹਾ ਤੇ ਮਨ ਇੰਨਾ ਸ਼ਾਂਤ ਹੈ, ਉਹਦੇ ਕ੍ਰੋਧ ਨੂੰ ਵੀ ਸ਼ਾਂਤ ਕਰ ਦਿੱਤਾ। ਕਿੱਡੀ ਕਮਾਲ ਦੀ ਗੱਲ ਹੈ, ਇੱਕ ਵਰਤ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਸਭ ਮਹਿ ਏਕ ਨਿਰੰਜਨ ਸੋਈ, ਮਾਇਆ ਤੋਂ ਨਿਰਲੇਪ ਨਾ ਦਿਸਣ ਵਾਲਾ ਵਾਹਿਗੁਰੂ। ਗੁਰੂ ਨਾਨਕ ਸਾਹਿਬ ਕਹਿੰਦੇ ਸਾਨੂੰ ਦਿਸ ਗਿਆ, ਇਸ ਕਰਕੇ ਕੋਈ ਦੂਜਾ ਨਹੀਂ ਹੈ ਜੀ। ਰਹਾਉ।
ਦੂਜੀ ਦੁਰਮਤ ਆਖੈ ਦੋਏ, ਆਵੈ ਜਾਏ ਮਰ ਦੂਜਾ ਹੋਏ।
ਦੂਜੀ ਦੁਰਮਤ ਆਖੈ ਦੋਏ, ਜਦ ਦੁਰਮਤ ਪੈਦਾ ਹੋ ਜਾਏ ਨਾ, ਜਦ ਮੈਲੀ ਮਤ ਨਿਕਲ ਜਾਏ। ਪਿੱਛੇ ਵੀ ਅਸੀਂ ਸ਼ਬਦ ਵਿੱਚ ਪੜ੍ਹ ਕੇ ਆਏ ਸਾਂ, ਜਦ ਸਤਿਗੁਰੂ ਜੀ ਨੇ ਸਪਸ਼ਟ ਕਰ ਦਿੱਤਾ ਸੀ ਕਿ ਮਨ ਤਾਈਓ ਡੋਲਦਾ ਹੈ ਜਦ ਉਹਦੇ ਅੰਦਰ ਪ੍ਰਭੂ ਦਾ ਨਾਮ ਮਨਫੀ ਹੋ ਜਾਂਦਾ ਹੈ, ਤੇ ਪ੍ਰਭੂ ਦਾ ਨਾਮ ਮਨਫੀ ਹੋਏਗਾ ਤੇ ਮਤ ਦੁਰਮਤ ਹੋਏਗੀ, ਤੇ ਜਿਹੜੀ ਦੁਰਮਤ ਹੈ ਉਹ ਮੈਲੀ ਹੈ, ਉਹ ਝੂਠੀ ਹੈ, ਤੇ ਦੁਰਮਤ ਦੇ ਵਿੱਚ ਦੁਚਿੱਤਾਪਨ ਪੈਦਾ ਹੋਏਗਾ, ਮੈਂ ਚੰਗਾ ਤੇ ਉਹ ਮਾੜਾ, ਉਹ ਮੈਨੂੰ ਕਿਉਂ ਇਸ ਤਰ੍ਹਾਂ ਕਹਿੰਦਾ, ਮੈਂ ਨੀਵਾਂ ਹੋ ਗਿਆ, ਮੇਰੀ ਬੇਇੱਜ਼ਤੀ ਹੋ ਗਈ, ਮੇਰੀ ਬਖੀਲੀ ਕਰਤੀ ਉਹਨੇ। ਇਹ ਭਾਵਨਾ ਰਹੇਗੀ ਨਹੀਂ ਤੇ ਫਿਰ ਕੋਈ ਬਖੀਲੀ ਕਰਨ ਵਾਲਾ ਵੀ ਨਹੀਂ ਪੈਦਾ ਹੋਏਗਾ, ਕਿਸੇ ਦੀ ਹਿੰਮਤ ਨਹੀਂ ਪਏਗੀ। ਜਿਹਦੀ ਹਿੰਮਤ ਵੀ ਪਏਗੀ ਤੇ ਫਿਰ ਭਗਤਾਂ ਦੇ ਬਖੀਲੀ ਕਰਨ ਵਾਲਿਆਂ ਦੀ ਬਾਣੀ ਪੜ੍ਹਦੇ ਉਹਨਾਂ ਦਾ ਹਾਲ ਕੀ ਹੋਇਆ। ਗੁਰੂ ਰਾਮਦਾਸ ਜੀ ਨੇ ਕਿਹਾ ਬੱਤੀ ਦੰਦਾਂ ਦੀ ਕੈਂਚੀ ਵਿੱਚ ਜ਼ੁਬਾਨ ਸਲਾਮਤ ਹੈ, ਇਵੇਂ ਭਗਤੀ ਕਰਨ ਵਾਲਾ ਰੱਬ ਉਹਨੂੰ ਬੱਤੀ ਹਜ਼ਾਰ ਬੱਤੀ ਲੱਖ ਨਿੰਦਕਾਂ ਦੇ ਵਿੱਚ ਵੀ ਸਲਾਮਤ ਰੱਖ ਲੈਂਦਾ। ਕੋਈ ਨਹੀਂ ਜੰਮਿਆ ਉਹਨੂੰ ਵੱਢਣ ਵਾਲਾ, ਕੋਈ ਨਹੀਂ ਜੰਮਿਆ ਉਹਨੂੰ ਘਟਾਉਣ ਵਾਲਾ। ਦੂਜੀ ਦੁਰਮਤ ਆਖਿਆ ਦੋਏ, ਜਦ ਦੂਜੀ ਦੁਰਮਤ ਵਸ ਗਈ ਫਿਰ ਦੋ ਹੈ। ਦੋ ਦਾ ਮਤਲਬ ਚੰਗਾ ਮਾੜਾ, ਦਿਨ ਰਾਤ, ਮੇਰਾ ਤੇਰਾ, ਉਤੇ ਥੱਲੇ। ਔਰ ਇਹੀ ਹੈ ਗੁਰਮੁਖ ਮਨਮੁਖ, ਇਹੀ ਤੇ ਹੈ ਲਿਵ ਧਾਤ ਦੋਏ ਰਾਹ ਹੁਕਮੀ ਕਾਰ ਕਮਾਏ, ਗੁਰਮੁਖ ਤੇ ਮਨਮੁਖ। ਇਹ ਦੋ ਚੀਜ਼ਾਂ ਪੈਦਾ ਹੋ ਗਈਆਂ, ਮੈਂ ਗੁਰਮੁਖ ਹੋ ਗਿਆ, ਬਾਕੀ ਮਨਮੁਖ ਹੋ ਗਏ। ਆਵੈ ਜਾਏ ਮਰ ਦੂਜਾ ਹੋਏ, ਉਹਦਾ ਜੀਵਨ ਫਿਰ ਮਹਾਰਾਜ ਜੀ ਕਹਿੰਦੇ ਆ ਹਉਮੈ ਦੇ ਵਿੱਚ ਹੀ, ਮਾੜੀ ਮੱਤ ਦੇ ਵਿੱਚ ਹੀ, ਜਨਮ ਮਰਨ ਦੇ ਗੇੜ ਵਿੱਚ ਉਹ ਇੱਕ ਵਾਹਿਗੁਰੂ ਨੂੰ ਤੇ ਸਮਝ ਨਹੀਂ ਪਾਇਆ, ਦੂਜੀ ਦੁਰਮਤ ਦੇ ਵਿੱਚ ਜਨਮ ਮਰਨ ਦਾ ਗੇੜ ਪਿਆ ਰਿਹਾ ਜੀ।